ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ Punjabi ਵਿਆਕਰਨ ਦਾ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਸਮਾਸੀ ਸ਼ਬਦ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਸਮਾਸੀ ਸ਼ਬਦ ਕੀ ਹੁੰਦੇ ਹਨ ਤੇ ਕੁਝ ਮਹੱਤਵਪੂਰਨ ਸਮਾਸੀ ਸ਼ਬਦ ਕਿਹੜੇ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸਮਾਸੀ ਸ਼ਬਦ। ਸਮਾਸੀ ਸ਼ਬਦ ਕੀ ਵੀ? ਜਿਹੜੇ ਰਚਿਤ ਸ਼ਬਦ ਕੀ ਜਿਹੜੇ ਰਚਿਤ ਸ਼ਬਦ ਦੋ ਜਾਂ ਦੋ ਜਾਂ ਦੋ ਤੋਂ ਵਧੇਰੇ ਸ਼ਬਦਾਂ ਦੇ ਮੇਲ ਨਾਲ ਬਣਦੇ ਹਨ। ਜਿਹੜੇ ਰਚਿਤ ਸ਼ਬਦ ਦੋ ਜਾਂ ਦੋ ਤੋਂ ਵਧੇਰੇ ਵਧੇਰੇ ਸ਼ਬਦਾਂ ਦੇ ਮੇਲ ਨਾਲ ਬਣਦੇ ਹਨ, ਉਹਨਾਂ ਨੂੰ ਸਮਾਸੀ ਸ਼ਬਦ ਕਿਹਾ ਜਾਂਦਾ ਹੈ। ਜਦੋਂ ਦੋ ਜਾਂ ਵਧੇਰੇ ਸ਼ਬਦਾਂ ਤੋਂ ਸਮਾਸੀ ਸ਼ਬਦ ਬਣਾਇਆ ਜਾਂਦਾ ਹੈ, ਕਿ ਬਈ ਜਦੋਂ ਦੋ ਜਾਂ ਦੋ ਤੋਂ ਵਧੇਰੇ ਸ਼ਬਦਾਂ ਤੋਂ ਸਮਾਸੀ ਸ਼ਬਦ ਬਣਾਇਆ ਜਾਂਦਾ ਹੈ ਤਾਂ ਸੰਬੰਧਕਾਂ ਜਾਂ ਯੋਜਕਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਕਿ ਬਈ ਸੰਬੰਧਕਾਂ ਜਾਂ ਯੋਜਕਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ, ਬਲਕਿ ਉਹਨਾਂ ਸੰਬੰਧਕਾਂ ਜਾਂ ਯੋਜਕਾਂ ਨੂੰ ਹਟਾ ਕੇ, ਬਈ ਜਦੋਂ ਕੀ ਦੱਸਿਆ ਗਿਆ ਸੀ, ਇੱਕ ਵਾਰ ਹੋਰ ਦੱਸਦਾ ਸੀ, ਜਦੋਂ ਦੋ ਜਾਂ ਵਧੇਰੇ ਸ਼ਬਦਾਂ ਤੋਂ ਸਮਾਸੀ ਸ਼ਬਦ ਬਣਾਇਆ ਜਾਂਦਾ ਹੈ ਤਾਂ ਸੰਬੰਧਕਾਂ ਜਾਂ ਯੋਜਕਾਂ ਦੀ ਵਰਤੋਂ, ਜਿਹੜੇ ਸੰਬੰਧਕ ਜਾਂ ਯੋਜਕ ਹੈ, ਜਦੋਂ ਸਮਾਸੀ ਸ਼ਬਦ ਬਣਾਇਆ ਜਾਂਦਾ ਸੀ ਸੰਬੰਧਕਾਂ ਜਾਂ ਯੋਜਕਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ, ਬਲਕਿ ਉਹਨਾਂ ਇਹਨਾਂ ਸੰਬੰਧਕਾਂ ਜਾਂ ਯੋਜਕਾਂ ਨੂੰ ਹਟਾ ਕੇ ਕਿਹੜੀ ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ। ਜੋੜਨੀ ਜਿਵੇਂ ਕਿ ਹੱਸ, ਆ ਵੇਖੋ ਜੀ, ਆ ਜੋੜਨੀ ਦਾ ਨਿਸ਼ਾਨ ਹੈਗਾ, ਹੱਸ ਮੁਖ, ਮਾਂ ਪੁੱਤ, ਦਿਨ ਰਾਤ, ਵੈਰ ਵਿਰੋਧ ਆਦਿ। ਕੁਝ ਮਹੱਤਵਪੂਰਨ ਸਮਾਸੀ ਸ਼ਬਦ ਕਿਹੜੇ ਹਨ? ਉਗ ਅਤੇ ਸੁਗ। ਆ ਵੇਖੋ ਜੀ, ਆ ਕੀ ਆ ਕੀ ਲੱਗਿਆ ਸੀ ਵਿੱਚ? ਯੋਜਕ ਹੈ, ਆ ਯੋਜਕ ਹੈ। ਇਹ ਯੋਜਕ ਨੂੰ ਹਟਾ ਕੇ ਕੀ ਬਣਾ? ਉਗ ਅਤੇ ਸੁਗ ਕੀ ਬਣ ਗਿਆ? ਜੋੜਨੀ ਲਗਾ ਕੇ ਕੀ ਬਣ ਗਿਆ? ਉਗ ਸੁਗ। ਸੰਸਾਰ ਦੀ ਜੰਗ, ਦੀ ਆ ਯੋਜਕ ਹੈ, ਸੰਸਾਰ ਦੀ ਜੰਗ, ਆ ਜੰਗ ਦੀ ਯੋਜਕ ਹਟਾ ਕੇ ਜੋੜਨੀ ਲਗਾ ਕੇ ਕੀ ਬਣ ਗਿਆ ਸੀ? ਸੰਸਾਰ ਜੰਗ। ਤੀਜਾ ਕਿਹੜਾ ਸੀ? ਉੱਚੀ ਅਤੇ ਉੱਚੀ। ਉੱਚੀ ਅਤੇ ਉੱਚੀ ਆ ਯੋਜਕ ਹੈ, ਯੋਜਕ ਨੂੰ ਹਟਾ ਕੇ ਜੋੜਨੀ ਲਗਾ ਕੇ ਕੀ ਬਣ ਗਿਆ ਸੀ? ਉੱਚੀ ਉੱਚੀ। ਚੌਥੇ ਨੰਬਰ ਤੇ ਕਿਹੜਾ ਸੀ? ਸਮਾਜ ਦਾ ਸ਼ਾਸਤਰ। ਸਮਾਜ ਦਾ ਸ਼ਾਸਤਰ, ਦਾ ਨੂੰ ਹਟਾ ਕੇ ਕੀ ਜੋੜਨੀ ਲਗਾ ਕੇ ਕੀ ਬਣ ਗਿਆ? ਸਮਾਜ ਸ਼ਾਸਤਰ। ਪੰਜਵਾਂ ਕਿਹੜਾ ਸੀ? ਉੱਤਰ ਅਤੇ ਦੱਖਣ। ਉੱਤਰ ਅਤੇ ਦੱਖਣ ਅਤੇ ਨੂੰ, ਇਹਨੇ ਯੋਜਕ ਨੂੰ ਹਟਾ ਕੇ ਕੀ ਬਣ ਗਿਆ ਸੀ? ਉੱਤਰ ਦੱਖਣ। ਛੇਵਾਂ ਕਿਹੜਾ ਸੀ? ਹਾਰ ਅਤੇ ਸਿੰਗਾਰ। ਹਾਰ ਅਤੇ ਸਿੰਗਾਰ, ਅਤੇ ਨੂੰ ਹਟਾ ਕੇ ਕੀ ਬਣ ਗਿਆ ਸੀ? ਹਾਰ ਸਿੰਗਾਰ। ਆਸੇ ਅਤੇ ਪਾਸੇ ਕੀ ਬਣ ਗਿਆ ਸੀ? ਅਤੇ ਨੂੰ ਹਟਾ ਕੇ ਆਸੇ ਪਾਸੇ। ਅੱਠਵਾਂ ਕਿਹੜਾ ਸੀ? ਹਾਲ ਅਤੇ ਚਾਲ। ਹਾਲ ਅਤੇ ਚਾਲ, ਅਤੇ ਨੂੰ ਹਟਾ ਕੇ ਕੀ ਬਣਾਇਆ? ਹਾਲ ਚਾਲ। ਨੌਵਾਂ ਕਿਹੜਾ ਸੀ? ਆਸ਼ਾ ਅਤੇ ਨਿਰਾਸ਼ਾ। ਆਸ਼ਾ ਅਤੇ ਨਿਰਾਸ਼ਾ, ਇਹਨੂੰ ਅਤੇ ਨੂੰ ਯੋਜਕ ਨੂੰ ਹਟਾ ਕੇ ਕੀ ਬਣ ਗਿਆ? ਆਸ਼ਾ ਨਿਰਾਸ਼ਾ। ਦਸਵਾਂ ਕਿਹੜਾ ਸੀ? ਹੱਡ ਨਾਲ ਬਿੱਤੀ। ਹੱਡ ਨਾਲ ਬਿੱਤੀ, ਆ ਨਾਲ ਨੂੰ ਹਟਾ ਕੇ ਯੋਜਕ ਜੋੜਨੀ ਲਗਾ ਕੇ ਕੀ ਬਣ ਗਿਆ ਸੀ? ਹੱਡ ਬਿੱਤੀ। ਗਿਆਰ੍ਹਵੇਂ ਨੰਬਰ 'ਤੇ ਕਿਹੜਾ ਸੀ? ਘੋੜੇ ਦਾ ਸਵਾਰ। ਘੋੜੇ ਦਾ ਸਵਾਰ, ਦਾ ਨੂੰ ਹਟਾ ਕੇ ਤੇ ਜੋ ਇਹਨਾਂ ਦੇ ਵਿੱਚ ਜੋੜਨੀ ਲਗਾ ਕੇ ਕੀ ਬਣ ਗਿਆ ਸੀ? ਘੋੜ ਸਵਾਰ। ਕੀ ਬਣ ਗਿਆ? ਘੋੜ ਸਵਾਰ। ਆ ਵੇਖੋ ਜੀ, ਇਹਦੇ ਵਿੱਚ ਜੋੜਨੀ ਲਗਾ ਕੇ ਕੀ ਬਣ ਗਿਆ ਸੀ? ਘੋੜ ਸਵਾਰ। ਆ ਵੇਖੋ ਜੀ, ਆ ਜੋੜਨੀ ਲਗਾ ਦੀ ਇਹਨਾਂ ਦੇ ਵਿੱਚ, ਘੋੜ ਸਵਾਰ। ਬਾਰ੍ਹਵੇਂ ਨੰਬਰ ਤੇ ਕਿਹੜਾ ਸੀ? ਨਿੱਕਾ ਅਤੇ ਮੋਟਾ, ਅਤੇ ਨੂੰ ਹਟਾ ਕੇ ਕੀ ਬਣ ਗਿਆ ਸੀ? ਨਿੱਕਾ ਮੋਟਾ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਨਵਾਂ ਵਿਸ਼ਾ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।